ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਦੇਸ਼ ਵਿੱਚ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਹਨ ਤੇ ਅੱਜ ਅਸੀਂ ਸ਼ਿਵਰਾਤਰੀ ਦਾ ਤਿਉਹਾਰ ਮਨਾ ਰਹੇ ਹਾਂ, ਕਿਉਂਕਿ ਇਹ ਤਿਉਹਾਰ ਵੀ ਸਾਰੇ ਭਾਰਤ ਵਿੱਚ ਬਹੁਤ ਹੀ ਖਾਸ ਢੰਗ ਨਾਲ ਮਨਾਇਆ ਜਾਂਦਾ ਹੈ। ਇਸ ਦਾ ਸੰਬੰਧ ਪੁਰਾਤਨ ਸਮੇਂ ਸਨਾਤਨ ਧਰਮ ਦੇ ਨਾਲ ਹੈ। ਸ਼ਿਵਰਾਤਰੀ ਦੇ ਸਮੇਂ ਭਾਰਤ ਵਾਸੀ ਸ਼ਿਵ ਜੀ ਮਹਾਰਾਜ ਦੀ ਪੂਜਾ ਕਰਦੇ ਹਨ, ਪਾਰਵਤੀ ਮਾਤਾ ਜੀ ਦੀ ਪੂਜਾ ਕਰਦੇ ਹਨ, ਮੰਦਰਾਂ ਵਿੱਚ ਜਾਂਦੇ ਹਨ। ਅੱਜ ਸਾਡੇ ਪੱਟੀ ਸ਼ਹਿਰ ਵਿੱਚ ਵੀ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਆਪਾਂ ਇਸ ਬਾਰੇ ਰਵਨੀਤ ਸਿੰਘ ਨੂੰ ਵੀ ਕੁਝ ਜਾਣਕਾਰੀ ਪ੍ਰਾਪਤ ਕਰੀਏ। ਹਾਂਜੀ।
ਹਾਂਜੀ, ਸਾਰਾ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦਾਸ ਰਵਨੀਤ ਸਿੰਘ, ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ, ਮਾਝੇ ਵਾਲੇ ਭਾਊ। ਜਾਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਦੋਵੇਂ Rana Sandhu ਤੇ ਗੋਪੀ ਪੱਟੀ ਵਾਲੇ ਵੱਖ-ਵੱਖ ਟੌਪਿਕਾਂ ਵਿਸ਼ੇ ਬਾਰੇ ਵਿਚਾਰ ਵਟਾਂਦਰਾ ਕਰਦੇ ਰਹੇ ਨੇ। ਸਾਡਾ ਚੈਨਲ Rana Sandhu yaar punjabi YouTube channel ਤੇ ਸਬਸਕ੍ਰਾਈਬ, ਸ਼ੇਅਰ ਕਰਨਾ ਤੇ ਲਾਈਕ ਕਰੋ, ਕਿਉਂਕਿ ਸਾਡਾ ਇੱਕੋ ਹੀ ਆ ਵੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗੇ ਗੁਣ, ਚੰਗੇ ਵਿਚਾਰ, ਚੰਗੇ ਪਾਸੇ ਜੋੜੀਏ। ਅੱਜ ਦਾ ਸਾਡਾ ਟੌਪਿਕ ਹੈ ਸ਼ਿਵਰਾਤਰੀ। ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਸ਼ਿਵਰਾਤਰੀ ਦੀ ਵਧਾਈ ਹੋਵੇ। ਮਹਾ ਸ਼ਿਵਰਾਤਰੀ ਦਾ ਅਰਥ ਹੈ ਇਸ ਦਿਨ ਮਹਾ ਸ਼ਿਵ ਦੀ ਪੂਜਾ ਹੁੰਦੀ ਆ। ਕਈਆਂ ਦਾ ਇਹ ਮੰਨਣਾ ਵੀ ਇਸ ਦਿਨ ਸ਼ਿਵ ਦੀ ਤੇ ਪਾਰਵਤੀ ਦਾ ਵਿਆਹ ਹੋਇਆ ਹੁੰਦਾ, ਇਸ ਕਰਕੇ ਮਹਾ ਸ਼ਿਵਰਾਤਰੀ ਮਨਾਉਂਦੇ ਨੇ। ਲੋਕੀ ਬੰਟੇ ਵੀ ਖੇਡਦੇ ਹਨ। ਆਪਣੇ ਪੱਟੀ ਸ਼ਹਿਰ ਦੀ ਗੱਲ ਕਰ ਲਈਏ, ਪੱਟੀ ਸ਼ਹਿਰ ਵਿੱਚ ਰੋਈ ਵਾਲਾ ਮੰਦਰ, ਜਿਹਨੂੰ ਸ਼ਿਵ ਦਾ ਮੰਦਰ ਹੈ, ਬਹੁਤ ਵੱਡੇ ਹਾਈ ਲੈਵਲ ਦੇਸ਼ ਵਿਦੇਸ਼ ਦੀ ਸੰਗਤ, ਹਜ਼ਾਰਾਂ ਲੱਖਾਂ ਦਾ ਇਕੱਠ ਉੱਥੇ ਹੋ ਰਿਹਾ ਹੈ। ਬਹੁਤ ਵਧੀਆ ਲੰਗਰ ਵੀ ਵਰਤ ਰਹੇ ਨੇ, ਟਿੱਕੀ, ਨਿਊਡਲ, ਬਰਗਰ, ਪੀਜੇ, ਬਹੁਤ ਵੱਡੇ ਵੱਡੇ। ਹਿੰਦੂਆਂ ਦਾ ਜਿਹੜਾ ਇੱਕ ਇਹ ਵੱਡਾ ਤਿਉਹਾਰ ਹੈ, ਸਭ ਤੋਂ ਵੱਡਾ ਤਿਉਹਾਰ। ਜਿੱਦਾਂ ਆਪਣੇ ਸਿੱਖਾਂ 'ਚ ਹੋਲਾ ਮਹੱਲਾ ਹੋ ਗਿਆ, ਇਹ ਹਿੰਦੂਆਂ ਦਾ ਪਾਵਨ ਤੇ ਪਵਿੱਤਰ ਵੱਡਾ ਤਿਉਹਾਰ, ਜਿਹਦੇ ਸ਼ਿਵ ਦੀ ਪੂਜਾ ਦੇ ਵੱਡੇ ਪੂਜਾ ਹੁੰਦੀ ਹੈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਬਾਹਰ Canada, America, Australia, USA, ਪੁਰਤਗਾਲ, ਇਟਲੀ, ਬਹੁਤ ਵੱਡੇ ਲੈਵਲ 'ਤੇ ਮਨਾਇਆ ਜਾਂਦਾ ਹੈ ਤਿਉਹਾਰ। ਸਾਰਿਆਂ ਨੂੰ ਵਧਾਈ ਹੋਵੇ। ਔਰ ਲੰਗਰ ਪਾਣੀ ਦੀ ਵੀ ਵਿਵਸਥਾ, ਇਹਦਾ ਇੱਕ ਸ਼ੋਭਾ ਯਾਤਰਾ ਕੱਢਦੇ ਆਪਣੇ ਪੱਟੀ ਸ਼ਹਿਰ ਵਿੱਚ ਆਨੰਦਗਿਰੀ ਮਹਾਰਾਜ, ਬਹੁਤ ਵੱਡੇ ਪੱਧਰ 'ਤੇ ਸ਼ੋਭਾ ਯਾਤਰਾ ਹੁੰਦੀ, ਜਿੱਦਾਂ ਆਪਣਾ ਨਗਰ ਕੀਰਤਨ ਹੁੰਦਾ ਹੈ ਸਿੱਖਾਂ 'ਚ। ਅਤੇ ਇਸ ਦਾ ਪਾਵਨ ਅਤੇ ਪਵਿੱਤਰ ਤਿਉਹਾਰ ਇਹ ਹੋਇਆ ਵੀ ਇਸ ਦਿਨ ਪੂਜਾ ਹੁੰਦੀ ਹੈ ਸ਼ਿਵ ਦੀ, ਅਤੇ ਸ਼ਿਵ ਦੀ ਪੂਜਾ ਹੁੰਦੀ ਆ। ਇਸ ਦਿਨ ਵਿਆਹ ਹੁੰਦਾ ਮਹਾ ਸ਼ਿਵ ਦਾ ਅਤੇ ਆਪਣੀ ਪਾਰਵਤੀ ਦਾ। ਅਤੇ ਬਾਕੀ ਰਾਣਾ ਵੀ ਦੱਸੋ।
ਹਾਂਜੀ, ਇਹ ਸਨਾਤਨ ਧਰਮ ਦੇ ਨਾਲ ਸੰਬੰਧਿਤ ਤਿਉਹਾਰ ਹੈ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਭਾਰਤ ਵਿੱਚ 10,000 ਸਾਲ ਪੁਰਾਣਾ ਸਨਾਤਨ ਧਰਮ ਹੈ, ਉਸ ਸਮੇਂ ਸ਼ਿਵ ਜੀ ਅਤੇ ਪਾਰਵਤੀ ਜੀ ਦੀਆਂ ਕਥਾਵਾਂ ਵੀ ਹਨ, ਜੋ ਆਪਣੇ ਮੰਦਰ ਵਿੱਚ ਕਥਾਵਾਚਕ ਆਉਂਦੇ ਹਨ, ਉਹ ਸੁਣਾਉਂਦੇ ਹਨ। ਇਹ ਸਮੁੱਚੇ ਭਾਰਤ ਦੇ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ ਹੈ ਤਿਉਹਾਰ ਸਾਰਿਆਂ ਵੱਲੋਂ ਮਿਲ ਕੇ। ਸੋ ਇਸ ਤਿਉਹਾਰ 'ਤੇ ਅੱਜ ਵੱਖ-ਵੱਖ ਕਿਸਮ ਦੇ ਲੰਗਰ ਵੀ ਲਗਾਏ ਗਏ ਹਨ, ਜਿਨ੍ਹਾਂ ਨੂੰ ਸੰਗਤ ਛਕ ਰਹੀ ਹੈ ਉਤਸ਼ਾਹ ਨਾਲ। ਪੱਟੀ ਸ਼ਹਿਰ ਵਿੱਚ ਵੀ ਇਹ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਹੀ ਪਿਆਰ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਸੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਰਤ ਵਿੱਚ ਬਹੁਤ ਧਰਮਾਂ ਦੇ ਲੋਕ ਰਹਿੰਦੇ ਹਨ ਤੇ ਉਹ ਰਲ ਮਿਲ ਕੇ ਰਹਿੰਦੇ ਹਨ। ਭਾਰਤ ਵਿੱਚ ਹਰੇਕ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਹਰੇਕ ਤਿਉਹਾਰ ਨੂੰ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਸੋ ਅਸੀਂ ਅੱਜ ਦੀ ਵੀਡੀਓ ਬਣਾਉਣ ਦਾ ਇਹੋ ਮਕਸਦ ਆ ਵੀ ਸ਼ਿਵਰਾਤਰੀ ਦੇ ਤਿਉਹਾਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਦਰਸ਼ਕਾਂ ਨੂੰ ਦਿੱਤੀ ਜਾਵੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।